ਪਤੀ ਪਤਨੀ ਦਾ ਰਿਸ਼ਤਾ ਕਿੰਨੇ ਜਨਮਾਂ ਦਾ ਹੁੰਦਾ ਹੈ? ਦੋਸਤੋ, ਬੜੇ ਪੁਰਾਣੇ ਸਮੇਂ ਦੀ ਗੱਲ ਹੈ। ਇੱਕ ਜੰਗਲ 'ਚ ਇੱਕ ਲੂੰਬੜ ਤੇ ਲੂੰਬੜੀ ਰਹਿੰਦੇ ਸਨ। ਲੂੰਬੜੀ ਲੂੰਬੜ ਨੂੰ ਕਹਿੰਦੀ ਹੈ, ਸੁਆਮੀ, ਮੇਰੇ ਮਨ 'ਚ ਇੱਕ ਸਵਾਲ ਉੱਠ ਰਿਹਾ ਹੈ, ਕੀ ਤੁਸੀਂ ਉਸ ਦਾ ਜਵਾਬ ਦੇ ਸਕਦੇ ਹੋ? ਤਾਂ ਲੂੰਬੜ ਕਹਿੰਦਾ ਹੈ, ਪੁੱਛ, ਤੇਰਾ ਕਿਹੜਾ ਸਵਾਲ ਹੈ? ਮੈਂ ਜ਼ਰੂਰ ਤੇਰੇ ਸਵਾਲ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗਾ। ਤਾਂ ਲੂੰਬੜੀ ਕਹਿੰਦੀ ਹੈ, ਹੇ ਸੁਆਮੀ, ਮੇਰਾ ਸਵਾਲ ਹੈ ਕਿ ਪਤੀ ਪਤਨੀ ਦਾ ਰਿਸ਼ਤਾ ਕਿੰਨੇ ਜਨਮਾਂ ਤੱਕ ਰਹਿੰਦਾ ਹੈ? ਤਾਂ ਲੂੰਬੜ ਕਹਿੰਦਾ ਹੈ ਕਿ ਇਸ ਸਵਾਲ ਦਾ ਜਵਾਬ ਮਹਾਦੇਵ ਦੀ ਕਥਾ ਵਿੱਚ ਲੁਕਿਆ ਹੋਇਆ ਹੈ। ਤੂੰ ਇਸ ਕਥਾ ਨੂੰ ਪੂਰਾ ਸੁਣ, ਇਸ ਨਾਲ ਤੈਨੂੰ ਪਤਾ ਲੱਗ ਜਾਵੇਗਾ ਕਿ ਪਤੀ ਪਤਨੀ ਦਾ ਰਿਸ਼ਤਾ ਕਿੰਨੇ ਜਨਮਾਂ ਤੱਕ ਰਹਿੰਦਾ ਹੈ। ਤਾਂ ਲੂੰਬੜੀ ਕਹਿੰਦੀ ਹੈ, ਹੇ ਸੁਆਮੀ, ਕਿਰਪਾ ਤੁਸੀਂ ਉਹ ਕਥਾ ਮੈਨੂੰ ਜ਼ਰੂਰ ਸੁਣਾਓ, ਮੈਂ ਪੂਰੇ ਮਨ ਨਾਲ ਉਹ ਕਥਾ ਸੁਣਾਂਗੀ। ਤਾਂ ਲੂੰਬੜ ਕਹਿੰਦਾ ਹੈ ਕਿ ਇੱਕ ਵਾਰ ਦੀ ਗੱਲ ਹੈ, ਮਾਤਾ ਪਾਰਵਤੀ ਭਗਵਾਨ ਸ਼ਿਵ ਨੂੰ ਕਹਿੰਦੀ ਹੈ, ਪ੍ਰਭੂ, ਕਈ ਦਿਨ ਹੋ ਗਏ, ਅੱਜ ਮੇਰਾ ਮਨ ਕਰ ਰਿਹਾ ਹੈ ਕਿ ਕੁਝ ਗਿਆਨ ਦੀਆਂ ਗੱਲਾਂ ਸੁਣਨ ਨੂੰ ਮਿਲਣ। ਤਾਂ ਭਗਵਾਨ ਸ਼ਿਵ ਕਹਿੰਦੇ ਹਨ, ਦੱਸੋ ਕਿਸ ਤਰ੍ਹਾਂ ਦੇ ਗਿਆਨ ਦੀ ਚਰਚਾ ਕੀਤੀ ਜਾਵੇ? ਫਿਰ ਮਾਤਾ ਪਾਰਵਤੀ ਕਹਿੰਦੀ ਹੈ ਕਿ ਹੇ ਪ੍ਰਭੂ, ਮੈਂ ਦੇਖਿਆ ਹੈ ਕਿ ਪ੍ਰਿਥਵੀ ਲੋਕ ਤੇ ਕੁਝ ਮਰਦ ਔਰਤ ਬੜੇ ਹੀ ਪਿਆਰ ਨਾਲ ਜ਼ਿੰਦਗੀ ਜਿਉਂਦੇ ਹਨ। ਇੱਥੋਂ ਤੱਕ ਕਿ ਕੁਝ ਮਰਦ ਔਰਤਾਂ ਲਈ ਇੱਕ ਪਲ ਲਈ ਵੀ ਦੂਰ ਨਹੀਂ ਹੁੰਦੇ, ਇੱਕ ਦੂਜੇ ਨੂੰ ਦੇਖ ਕੇ ਹੀ ਜਿਉਂਦੇ ਹਨ। ਉਹੀ ਜੋੜੀ ਇੱਕ ਦਿਨ ਜ਼ਰੂਰ ਵਿਛੜ ਜਾਂਦੀ ਹੈ। ਮੈਂ ਜਾਣਨਾ ਚਾਹੁੰਦੀ ਹਾਂ ਕਿ ਆਉਣ ਵਾਲੇ ਜਨਮ ਵਿੱਚ ਕੀ ਫੇਰ ਇਹ ਜੋੜੀ ਪਤੀ ਪਤਨੀ ਦੇ ਰੂਪ ਵਿੱਚ ਮਿਲਦੀ ਹੈ ਜਾਂ ਨਹੀਂ, ਤੇ ਨਾਲ ਹੀ ਕੁਝ ਚਰਚਾ ਕਿਸਮਤ ਨੂੰ ਲੈ ਕੇ ਵੀ ਕਰਨਾ ਚਾਹੁੰਦੀ ਹਾਂ ਕਿ ਜੋ ਕਿਸਮਤ 'ਚ ਲਿਖਿਆ ਹੁੰਦਾ ਹੈ ਕਿ ਉਹੀ ਇਨਸਾਨ ਨੂੰ ਮਿਲਦਾ ਹੈ। ਭਗਵਾਨ ਸ਼ਿਵ ਕਹਿੰਦੇ ਹਨ, ਹੇ ਪਾਰਵਤੀ, ਮੈਂ ਤੇਰੇ ਮਨ ਦੀ ਗੱਲ ਠੀਕ ਤਰ੍ਹਾਂ ਸਮਝ ਚੁੱਕਿਆ ਹਾਂ। ਹੁਣ ਮੈਂ ਤੈਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਉਂਦਾ ਹਾਂ। ਇਸ ਕਹਾਣੀ ਨੂੰ ਬੜੇ ਹੀ ਧਿਆਨ ਨਾਲ ਮਨ ਲਾ ਕੇ ਸੁਣੀਂ, ਕਿਉਂਕਿ ਇਸ ਕਹਾਣੀ ਨੂੰ ਸੁਣਨ ਨਾਲ ਤੈਨੂੰ ਦੋ ਗੱਲਾਂ ਦਾ ਗਿਆਨ ਹੋ ਜਾਵੇਗਾ। ਪਹਿਲੀ, ਔਰਤ ਮਰਦ ਦਾ ਰਿਸ਼ਤਾ ਕਿੰਨੇ ਜਨਮਾਂ ਤੱਕ ਰਹਿੰਦਾ ਹੈ, ਤੇ ਦੂਜੀ, ਕਿਸਮਤ 'ਚ ਜੋ ਨਹੀਂ ਹੁੰਦਾ ਉਹ ਕਦੇ ਨਹੀਂ ਮਿਲਦਾ। ਭਗਵਾਨ ਸ਼ਿਵ ਕਹਿੰਦੇ ਹਨ, ਹੇ ਪਾਰਵਤੀ, ਇੱਕ ਰਾਜਕੁਮਾਰੀ ਸੀ ਜੋ ਪੂਰੀ ਤਰ੍ਹਾਂ ਨਾਲ ਚਰਿੱਤਰਵਾਨ ਸੀ, ਜਿਸ ਦਾ ਵਿਆਹ ਇੱਕ ਚਰਿੱਤਰਵਾਨ ਰਾਜਕੁਮਾਰ ਦੇ ਨਾਲ ਹੋਇਆ ਸੀ। ਦੋਨੋਂ ਜ਼ਿੰਦਗੀ ਦਾ ਆਨੰਦ ਮਾਣ ਰਹੇ ਸੀ। ਧਨ ਦੀ ਕੋਈ ਕਮੀ ਨਹੀਂ ਸੀ, ਕਮੀ ਸੀ ਤਾਂ ਇੱਕ ਔਲਾਦ ਦੀ, ਜਿਸ ਨੂੰ ਲੈ ਕੇ ਰਾਜਕੁਮਾਰੀ ਹਮੇਸ਼ਾ ਚਿੰਤਾ ਵਿੱਚ ਰਹਿੰਦੀ ਸੀ। ਸਮਾਂ ਹੌਲੀ-ਹੌਲੀ ਲੰਘਦਾ ਗਿਆ। ਇੱਕ ਦਿਨ ਰਾਜਕੁਮਾਰੀ ਦੀ ਤਬੀਅਤ ਅਚਾਨਕ ਖਰਾਬ ਹੋ ਗਈ। ਫਿਰ ਉਹ ਰਾਜਕੁਮਾਰ ਨੂੰ ਬੋਲੀ, ਮੈਂ ਤੁਹਾਨੂੰ ਬਹੁਤ ਪਿਆਰ ਕੀਤਾ ਹੈ, ਮੈਂ ਤੁਹਾਡੀ ਬਹੁਤ ਸੇਵਾ ਕੀਤੀ ਹੈ, ਭਜਨ ਪੂਜਾ ਵੀ ਕੀਤੀ ਹੈ, ਪਰ ਮੈਂ ਤੁਹਾਡੀ ਇੱਕ ਖੁਸ਼ੀ ਪੂਰੀ ਨਹੀਂ ਕਰ ਸਕੀ, ਉਹ ਹੈ ਸੰਤਾਨ ਨੂੰ ਜਨਮ ਦੇਣ ਦੀ ਖੁਸ਼ੀ। ਮੈਨੂੰ ਅਹਿਸਾਸ ਹੋ ਰਿਹਾ ਹੈ ਕਿ ਮੇਰੀ ਜ਼ਿੰਦਗੀ ਹੁਣ ਕੁਝ ਹੀ ਪਲਾਂ ਵਿੱਚ ਖਤਮ ਹੋਣ ਵਾਲੀ ਹੈ। ਮੇਰੇ ਮਰਨ ਤੋਂ ਬਾਅਦ ਮੇਰੀਆਂ ਯਾਦਾਂ ਨਾਲ ਜ਼ਿੰਦਗੀ ਜੀਣਾ। ਮੈਂ ਤੁਹਾਨੂੰ ਵਚਨ ਦਿੰਦੀ ਹਾਂ ਕਿ ਅਗਲੇ ਜਨਮ 'ਚ ਫਿਰ ਤੁਹਾਡੀ ਪਤਨੀ ਬਣਾਂਗੀ, ਉਦੋਂ ਮੈਂ ਤੁਹਾਡੀ ਔਲਾਦ ਦੀ ਇੱਛਾ ਜ਼ਰੂਰ ਪੂਰੀ ਕਰਾਂਗੀ।
ਤੇ ਫਿਰ ਇੰਨਾ ਕਹਿ ਕੇ ਉਸ ਰਾਜਕੁਮਾਰੀ ਦੀ ਮੌਤ ਹੋ ਜਾਂਦੀ ਹੈ। ਫਿਰ ਭਗਵਾਨ ਸ਼ਿਵ ਕਹਿੰਦੇ ਹਨ, ਸਮਾਂ ਆਉਣ ਤੇ ਇੱਕ ਦਿਨ ਰਾਜਕੁਮਾਰ ਵੀ ਸਰੀਰ ਤਿਆਗ ਦਿੰਦਾ ਹੈ। ਫਿਰ ਉਹ ਰਾਜਕੁਮਾਰ ਇੱਕ ਇਹੋ ਜਿਹੇ ਰਾਜਾ ਦੇ ਘਰ ਜਨਮ ਲੈਂਦਾ ਹੈ ਜਿਸ ਦੀਆਂ 16 ਰਾਣੀਆਂ ਸਨ। ਸਾਰੀਆਂ ਰਾਣੀਆਂ ਤੋਂ ਸਿਰਫ ਇੱਕ ਇਕੱਲਾ ਹੀ ਪੁੱਤ ਸੀ। ਉਧਰ ਉਹ ਰਾਜਕੁਮਾਰੀ ਵੀ ਇੱਕ ਇਹੋ ਜਿਹੇ ਰਾਜਾ ਦੇ ਘਰ ਜਨਮ ਲੈਂਦੀ ਹੈ ਜਿਸ ਦੀਆਂ ਵੀ 16 ਰਾਣੀਆਂ ਤੋਂ ਸਿਰਫ ਇੱਕ ਹੀ ਧੀ ਸੀ। ਭਗਵਾਨ ਸ਼ਿਵ ਅੱਗੇ ਕਹਿੰਦੇ ਹਨ, ਜਿਸ ਰਾਜਾ ਦੇ ਪੁੱਤ ਸੀ ਉਸ ਰਾਜਾ ਦੇ ਕੋਲ ਇੱਕ ਬਹੁਤ ਹੀ ਅਕਲਮੰਦ ਤੇ ਵਫਾਦਾਰ ਤੋਤਾ ਸੀ। ਰਾਜਾ ਉਸ ਤੋਂ ਬਹੁਤ ਸਾਰੇ ਮਾਮਲਿਆਂ ਵਿੱਚ ਸਲਾਹ ਲਿਆ ਕਰਦਾ ਸੀ ਤੇ ਉਸ ਦੀ ਸਲਾਹ ਮੰਨਦਾ ਵੀ ਸੀ। ਵੱਡੀਆਂ ਵੱਡੀਆਂ ਮੁਸ਼ਕਲਾਂ 'ਚ ਰਾਜਾ ਤੋਤੇ ਦੀ ਸਲਾਹ ਜ਼ਰੂਰ ਲੈਂਦਾ ਸੀ। ਭਗਵਾਨ ਸ਼ਿਵ ਮਾਤਾ ਪਾਰਵਤੀ ਨੂੰ ਅੱਗੇ ਦੱਸਦੇ ਹੋਏ ਕਹਿੰਦੇ ਹਨ ਕਿ ਇੱਕ ਦਿਨ ਰਾਜਾ ਨੇ ਉਸ ਤੋਤੇ ਨੂੰ ਬੁਲਾਇਆ ਤੇ ਤੋਤੇ ਨੂੰ ਕਿਹਾ, ਹੇ ਤੋਤੇ, ਮੈਂ ਤੈਨੂੰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਸੌਂਪਦਾ ਹਾਂ ਜੋ ਤੈਨੂੰ ਪੂਰੀ ਕਰਨੀ ਹੈ। ਤਾਂ ਤੋਤੇ ਨੇ ਕਿਹਾ, ਬੋਲੋ ਮਹਾਰਾਜ, ਮੈਂ ਤੁਹਾਡੇ ਲਈ ਕੀ ਕਰ ਸਕਦਾ ਹਾਂ? ਤਾਂ ਰਾਜਾ ਨੇ ਕਿਹਾ, ਹੇ ਤੋਤੇ, ਤੂੰ ਤਾਂ ਜਾਣਦਾ ਹੀ ਹੈ ਕਿ ਮੇਰਾ ਇੱਕੋ ਇੱਕ ਪੁੱਤ ਹੈ ਤੇ ਮੈਂ ਆਪਣੇ ਪੁੱਤ ਲਈ ਇਹੋ ਜਿਹੀ ਬਹੂ ਚਾਹੁੰਦਾ ਹਾਂ। ਤੈਨੂੰ ਲੱਭ ਕੇ ਉਹੋ ਜਿਹੀ ਬਹੂ ਲਿਆਉਣੀ ਹੈ। ਫਿਰ ਰਾਜਾ ਨੇ ਉਸ ਤੋਤੇ ਨੂੰ ਆਪਣੇ ਮਨ ਦੀ ਸਾਰੀ ਗੱਲ ਦੱਸ ਦਿੱਤੀ ਕਿ ਉਹ ਕਿਹੋ ਜਿਹੀ ਬਹੂ ਚਾਹੁੰਦਾ ਹੈ। ਫਿਰ ਰਾਜਾ ਦੀ ਗੱਲ ਸੁਣ ਕੇ ਉਹ ਤੋਤਾ ਰਾਜੀ ਹੋ ਗਿਆ ਤੇ ਫਿਰ ਤੋਤੇ ਨੇ ਰਾਜਾ ਨੂੰ ਕਿਹਾ, ਮਹਾਰਾਜ, ਤੁਸੀਂ ਜਿਹੋ ਜਿਹੀ ਰਾਜਕੁਮਾਰੀ ਚਾਹੁੰਦੇ ਹੋ, ਤੁਹਾਡੀ ਜਿਹੋ ਜਿਹੀ ਪਸੰਦ ਹੈ, ਤੁਸੀਂ ਇੱਕ ਪਰਚੀ ਤੇ ਲਿਖ ਕੇ ਮੇਰੇ ਪੈਰ ਦੇ ਇੱਕ ਪੰਜੇ ਵਿੱਚ ਬੰਨ੍ਹ ਦਿਓ ਤੇ ਫਿਰ ਅੱਗੇ ਦਾ ਕੰਮ ਤੁਸੀਂ ਮੇਰੇ ਉੱਪਰ ਛੱਡ ਦਿਓ। ਮੈਂ ਉਹੋ ਜਿਹੀ ਰਾਜਕੁਮਾਰੀ ਲੱਭ ਕੇ ਲਿਆਵਾਂਗਾ ਜਿਹੋ ਜਿਹੀ ਰਾਜਕੁਮਾਰੀ ਤੁਸੀਂ ਚਾਹੁੰਦੇ ਹੋ। ਫਿਰ ਤੋਤੇ ਦੀ ਗੱਲ ਨੂੰ ਸੁਣ ਕੇ ਰਾਜਾ ਨੇ ਇੱਕ ਪਰਚੀ ਤੇ ਆਪਣੀ ਪਸੰਦੀਦਾ ਰਾਜਕੁਮਾਰੀ ਬਾਰੇ ਲਿਖ ਦਿੱਤਾ ਤੇ ਫਿਰ ਉਸ ਪਰਚੀ ਨੂੰ ਤੋਤੇ ਦੇ ਪੈਰ ਵਿੱਚ ਬੰਨ੍ਹ ਦਿੱਤਾ। ਹੁਣ ਤੋਤਾ ਇੱਕ ਗੁਆਂਢੀ ਦੇਸ਼ ਵਿੱਚ ਪਹੁੰਚਿਆ ਜਿੱਥੇ ਬਹੁਤ ਬਾਰਿਸ਼ ਹੋ ਰਹੀ ਸੀ ਤੇ ਉਸ ਨੂੰ ਇੱਕ ਜੰਗਲ 'ਚ ਸ਼ਰਨ ਲੈਣੀ ਪਈ। ਉਸ ਨੂੰ ਇੱਕ ਪੁਰਾਣਾ ਖੋਖਲਾ ਦਰਖਤ ਮਿਲ ਗਿਆ ਜਿੱਥੇ ਉਸ ਨੂੰ ਲੱਗਿਆ ਕਿ ਉਹ ਜਗ੍ਹਾ ਉਸ ਦੇ ਆਰਾਮ ਲਈ ਬਹੁਤ ਹੀ ਠੀਕ ਰਹੇਗੀ। ਤੋਤੇ ਨੇ ਉਸ ਖੋਖਲੇ ਦਰਖਤ ਦੇ ਅੰਦਰ ਜਾਣ ਲਈ ਸੋਚਿਆ ਤਾਂ ਉਸ ਦੇ ਅੰਦਰੋਂ ਇੱਕ ਆਵਾਜ਼ ਆਈ, ਤੂੰ ਇਸ ਦੇ ਅੰਦਰ ਨਾ ਆਵੀਂ, ਨਹੀਂ ਤਾਂ ਤੂੰ ਅੰਨ੍ਹਾ ਹੋ ਜਾਵੇਂਗਾ। ਫਿਰ ਤੋਤਾ ਇਹੋ ਜਿਹੀ ਡਰਾਵਣੀ ਗੱਲ ਸੁਣ ਕੇ ਉਸ ਖੋਖਲੇ ਦਰਖਤ ਦੇ ਅੰਦਰ ਨਾ ਗਿਆ ਤੇ ਦਰਖਤ ਦੀ ਜੜ੍ਹ ਦੇ ਨੇੜੇ ਹੀ ਇੱਕ ਟਾਹਣੀ ਤੇ ਜਾ ਕੇ ਬੈਠ ਗਿਆ ਤੇ ਬਾਰਿਸ਼ ਖਤਮ ਹੋਣ ਦਾ ਇੰਤਜ਼ਾਰ ਕਰਨ ਲੱਗਿਆ। ਬਾਰਿਸ਼ ਖਤਮ ਹੋਣ ਤੋਂ ਬਾਅਦ ਉਸ ਖੋਖਲੀ ਜਗ੍ਹਾ ਤੋਂ ਇੱਕ ਮੈਣਾ ਨਿਕਲੀ ਤੇ ਆ ਕੇ ਤੋਤੇ ਕੋਲ ਬੈਠ ਗਈ। ਫਿਰ ਦੋਨੋਂ ਬਹੁਤ ਦੇਰ ਤੱਕ ਗੱਲਾਂ ਕਰਦੇ ਰਹੇ। ਇਸ ਵਿੱਚ ਤੋਤੇ ਨੇ ਮੈਨਾ ਨੂੰ ਸਾਰੀ ਗੱਲ ਦੱਸੀ ਕਿ ਉਹ ਕਿੱਥੇ ਜਾ ਰਿਹਾ ਹੈ।
ਫਿਰ ਤੋਤੇ ਦੀ ਗੱਲ ਸੁਣ ਕੇ ਉਹ ਮੈਣਾ ਕਹਿਣ ਲੱਗੀ, ਅੱਜ ਦੀ ਸਾਡੀ ਮੁਲਾਕਾਤ ਬਹੁਤ ਹੀ ਚੰਗੀ ਰਹੀ। ਤੇ ਫਿਰ ਉਹ ਤੋਤੇ ਨੂੰ ਅੱਗੇ ਕਹਿੰਦੀ ਹੈ ਕਿ ਤੁਸੀਂ ਆਪਣੇ ਮਾਲਕ ਦੇ ਪ੍ਰਤੀ ਜਿੰਨੇ ਵਫਾਦਾਰ ਹੋ, ਮੈਂ ਵੀ ਆਪਣੇ ਮਾਲਕ ਦੇ ਪ੍ਰਤੀ ਓਨੀ ਹੀ ਵਫਾਦਾਰ ਹਾਂ। ਤੁਸੀਂ ਆਪਣੇ ਰਾਜਾ ਦੇ ਪੁੱਤ ਲਈ ਇੱਕ ਇਹੋ ਜਿਹੀ ਰਾਜਕੁਮਾਰੀ ਦੀ ਤਲਾਸ਼ ਕਰ ਰਹੇ ਹੋ ਜਿਸ ਦੇ ਅੰਦਰ ਸਾਰੇ ਗੁਣ ਹੋਣ, ਤੇ ਮੈਂ ਵੀ ਆਪਣੇ ਰਾਜਾ ਦੀ ਧੀ ਭਾਵ ਰਾਜਕੁਮਾਰੀ ਲਈ ਇਹੋ ਜਿਹੇ ਰਾਜਕੁਮਾਰ ਦੀ ਭਾਲ ਕਰ ਰਹੀ ਹਾਂ ਜਿਸ ਦੇ ਅੰਦਰ ਸਾਰੇ ਗੁਣ ਹੋਣ। ਤਾਂ ਤੋਤਾ ਕਹਿਣ ਲੱਗਿਆ ਕਿ ਸਾਡੇ ਰਾਜਾ ਦਾ ਕਹਿਣਾ ਹੈ ਕਿ ਅਸੀਂ ਇਹੋ ਜਿਹੇ ਘਰ ਦੀ ਰਾਜਕੁਮਾਰੀ ਲੈ ਕੇ ਆਵਾਂਗੇ ਜਿਸ ਰਾਜਾ ਦੀਆਂ 16 ਰਾਣੀਆਂ ਹੋਣਗੀਆਂ, ਕਿਉਂਕਿ ਸਾਡੇ ਰਾਜਾ ਦੀਆਂ ਵੀ 16 ਰਾਣੀਆਂ ਹਨ। ਤਾਂ ਮੈਣਾ ਕਹਿਣ ਲੱਗੀ, ਫਿਰ ਤਾਂ ਗੱਲ ਬਣ ਹੀ ਜਾਵੇਗੀ, ਕਿਉਂਕਿ ਸਾਡੇ ਦੋਵਾਂ ਦੇ ਰਾਜਿਆਂ ਦੀਆਂ 16 ਰਾਣੀਆਂ ਹਨ। ਸਾਡੇ ਰਾਜਾ ਕੋਲ ਇੱਕ ਰਾਜਕੁਮਾਰੀ ਹੈ ਤੇ ਤੁਹਾਡੇ ਰਾਜਾ ਕੋਲ ਇੱਕ ਰਾਜਕੁਮਾਰ ਹੈ। ਤੁਹਾਡੇ ਰਾਜਾ ਦਾ ਵੀ ਰਾਜਕੁਮਾਰ ਸਰਵ ਗੁਣ ਸੰਪੰਨ ਹੈ ਤੇ ਸਾਡੇ ਰਾਜਾ ਦੀ ਰਾਜਕੁਮਾਰੀ ਵੀ ਸਰਵ ਗੁਣ ਸੰਪੰਨ ਹੈ। ਇਸ ਤਰ੍ਹਾਂ ਤੋਤੇ ਨੇ ਮੈਣਾ ਨੂੰ ਰਾਜਕੁਮਾਰ ਦੀ ਸਾਰੀ ਪਸੰਦ ਦੱਸੀ ਤੇ ਉਧਰ ਮੈਣਾ ਨੇ ਵੀ ਤੋਤੇ ਨੂੰ ਰਾਜਕੁਮਾਰ ਦੀ ਸਾਰੀ ਪਸੰਦ ਦੱਸ ਦਿੱਤੀ। ਫਿਰ ਉਹ ਤੋਤਾ ਤੇ ਮੈਣਾ ਰਾਜਕੁਮਾਰੀ ਦੇ ਦੇਸ਼ ਵਿੱਚ ਆ ਗਏ, ਕਿਉਂਕਿ ਤੋਤਾ ਮਨ ਹੀ ਮਨ ਸੋਚ ਰਿਹਾ ਸੀ ਕਿ ਮੇਰੇ ਮਾਲਕ ਦਾ ਸੁਪਨਾ ਪੂਰਾ ਹੋ ਜਾਵੇਗਾ, ਉਹਨਾਂ ਦੀ ਇੱਛਾ ਪੂਰੀ ਹੋ ਜਾਵੇਗੀ। ਉਹ ਜਿਹੋ ਜਿਹੀ ਰਾਜਕੁਮਾਰੀ ਚਾਹੁੰਦੇ ਹਨ, ਉਹੋ ਜਿਹੀ ਰਾਜਕੁਮਾਰੀ ਅੱਜ ਉਸ ਨੂੰ ਮਿਲ ਜਾਵੇਗੀ। ਜਦੋਂ ਤੋਤਾ ਤੇ ਮੈਣਾ ਉੱਡਦੇ ਹੋਏ ਰਾਜਕੁਮਾਰੀ ਦੇ ਮਹਿਲ ਵਿੱਚ ਪਹੁੰਚੇ ਤਾਂ ਮਹਿਲ ਵਿੱਚ ਇੱਕ ਨੌਕਰ ਨੇ ਉਹਨਾਂ ਨੂੰ ਦੇਖ ਲਿਆ ਤੇ ਉਹਨਾਂ ਨੇ ਰਾਜਾ ਨੂੰ ਜਾ ਕੇ ਦੱਸਿਆ ਕਿ ਮਹਾਰਾਜ, ਤੁਸੀਂ ਮੈਣਾ ਨੂੰ ਜਿਸ ਕੰਮ ਲਈ ਭੇਜਿਆ ਹੈ, ਉਸਨੇ ਤੁਹਾਡੇ ਨਾਲ ਬਹੁਤ ਵੱਡਾ ਵਿਸ਼ਵਾਸਘਾਤ ਕੀਤਾ ਹੈ। ਉਹ ਰਾਜਕੁਮਾਰ ਦੀ ਭਾਲ ਵਿੱਚ ਕਿਤੇ ਨਹੀਂ ਗਈ, ਉਹ ਤਾਂ ਇੱਕ ਤੋਤੇ ਨਾਲ ਘੁੰਮ ਰਹੀ ਹੈ। ਮੈਂ ਉਸ ਨੂੰ ਆਪਣੀਆਂ ਅੱਖਾਂ ਨਾਲ ਤੋਤੇ ਨਾਲ ਘੁੰਮਦੇ ਹੋਏ ਦੇਖਿਆ ਹੈ ਤੇ ਉਹ ਤੁਹਾਡੀ ਗੱਲ ਤਾਂ ਪੂਰੀ ਤਰ੍ਹਾਂ ਭੁੱਲ ਗਈ ਹੈ। ਤੁਹਾਡੀ ਆਗਿਆ ਦਾ ਉਸਨੇ ਉਲੰਘਣ ਕੀਤਾ ਹੈ। ਇਸ ਤੇ ਰਾਜਾ ਨੂੰ ਗੁੱਸਾ ਆ ਜਾਂਦਾ ਹੈ ਤੇ ਉਹ ਤੋਤਾ ਤੇ ਮੈਣਾ ਦੋਵਾਂ ਨੂੰ ਮਾਰਨ ਦਾ ਹੁਕਮ ਦਿੰਦਾ ਹੈ। ਜਿਸ ਸਮੇਂ ਰਾਜਾ ਨੇ ਤੋਤੇ ਤੇ ਮੈਣਾ ਨੂੰ ਮਾਰਨ ਦਾ ਸਜ਼ਾ ਸੁਣਾਈ ਤਾਂ ਇਹ ਗੱਲ ਮੈਣਾ ਨੂੰ ਪਤਾ ਲੱਗ ਗਈ। ਮੈਣਾ ਨੇ ਤੋਤੇ ਨੂੰ ਕਿਹਾ, ਸਾਡੇ ਦੋਵਾਂ ਦੀ ਜਾਨ ਹੁਣ ਖਤਰੇ 'ਚ ਹੈ, ਜਿੰਨੀ ਜਲਦੀ ਹੋ ਸਕੇ ਸਾਨੂੰ ਦੋਵਾਂ ਨੂੰ ਇੱਥੋਂ ਕਿਤੇ ਦੂਰ ਭੱਜ ਜਾਣਾ ਚਾਹੀਦਾ ਹੈ। ਜਲਦੀ ਦੇਣੇ ਇੱਥੋਂ ਉੱਡੋ, ਨਹੀਂ ਤਾਂ ਦੋਨੋਂ ਬੇਮੌਤ ਮਾਰੇ ਜਾਵਾਂਗੇ। ਇਸ ਤੋਂ ਪਹਿਲਾਂ ਕਿ ਰਾਜਾ ਦੇ ਤੀਰ ਸਾਡੇ ਉੱਪਰ ਚੱਲਣ, ਅਸੀਂ ਇੱਥੋਂ ਕਿਤੇ ਦੂਰ ਚਲੇ ਜਾਂਦੇ ਹਾਂ। ਇਹ ਸੋਚ ਕੇ ਉਹ ਤੋਤਾ ਤੇ ਮੈਣਾ ਉੱਥੋਂ ਬਹੁਤ ਦੂਰ ਉੱਡ ਗਏ। ਰਾਜਾ ਦੇ ਨੌਕਰ ਉਸ ਨੂੰ ਮਾਰਨ ਗਏ ਤਾਂ ਬਹੁਤ ਦੇਰ ਤੱਕ ਲੱਭਣ ਤੇ ਵੀ ਉਹਨਾਂ ਨੂੰ ਨਾ ਮਾਰ ਸਕੇ ਤੇ ਫਿਰ ਆਪਣੇ ਆਪ ਨੂੰ ਇਹ ਤਸੱਲੀ ਦਿੰਦੇ ਹੋਏ ਵਾਪਸ ਆ ਗਏ ਕਿ ਲੱਗਦਾ ਹੈ ਤੋਤਾ ਮੈਣਾ ਨੂੰ ਸ਼ਾਹੀ ਹੁਕਮ ਦਾ ਪਤਾ ਲੱਗ ਗਿਆ ਹੋਵੇਗਾ, ਇਸ ਲਈ ਉਹ ਕਿਸੇ ਸੁਰੱਖਿਅਤ ਜਗ੍ਹਾ ਤੇ ਚਲੇ ਗਏ ਹਨ। ਹੁਣ ਤੋਤਾ ਤੇ ਮੈਣਾ ਨੇ ਕੁਝ ਦਿਨ ਤੱਕ ਇੰਤਜ਼ਾਰ ਕੀਤਾ ਤਾਂ ਜੋ ਲੋਕ ਇਸ ਗੱਲ ਨੂੰ ਭੁੱਲ ਜਾਣ। ਫਿਰ ਉਸ ਤੋਂ ਬਾਅਦ ਉਸ ਤੋਂ ਬਾਅਦ ਉਹ ਵਾਪਸ ਮਹਿਲ ਆਏ ਤੇ ਆ ਕੇ ਤੋਤਾ ਰਾਜਾ ਦੇ ਸੱਜੇ ਗੋਡੇ ਤੇ ਤੇ ਮੈਣਾ ਰਾਜਾ ਦੇ ਖੱਬੇ ਗੋਡੇ ਤੇ ਆ ਕੇ ਬੈਠ ਗਏ। ਫਿਰ ਤੋਤਾ ਮੈਣਾ ਨੇ ਰਾਜਾ ਤੋਂ ਪੁੱਛਿਆ, ਤੁਸੀਂ ਸਾਨੂੰ ਕਿਉਂ ਮਾਰਨਾ ਚਾਹ ਰਹੇ ਸੀ? ਅਸੀਂ ਤਾਂ ਤੁਹਾਡੇ ਵਫਾਦਾਰ ਹਾਂ, ਤੁਹਾਡੇ ਨੌਕਰ ਸਾਥੋਂ ਸੜਦੇ ਹਨ, ਇਸ ਲਈ ਉਹਨਾਂ ਨੇ ਤੁਹਾਡੇ ਸਾਹਮਣੇ ਸਾਡੀ ਬੁਰਾਈ ਕੀਤੀ। ਅਸੀਂ ਤੁਹਾਡੇ ਨਾਲ ਹਮੇਸ਼ਾ ਵਫਾਦਾਰੀ ਕੀਤੀ ਹੈ। ਤੋਤਾ ਤੇ ਮੈਣਾ ਆਪਣੇ ਮਨ ਦੀ ਗੱਲ ਦੱਸਦੇ ਹਨ ਤੇ ਕਹਿੰਦੇ ਹਨ ਕਿ ਤੁਹਾਡੇ ਦੋਵਾਂ ਰਾਜਿਆਂ ਦੇ ਇੱਥੇ 16 ਰਾਣੀਆਂ ਹਨ। ਉਹਨਾਂ ਵਿੱਚੋਂ ਇੱਕ ਕੋਲ ਇੱਕ ਪੁੱਤ ਹੈ ਤੇ ਦੂਜੇ ਰਾਜਾ ਕੋਲ ਇੱਕ ਧੀ ਹੈ। ਭਾਵੇਂ ਤੁਸੀਂ ਦੋਵਾਂ ਨੇ ਇੱਕ ਦੂਜੇ ਨੂੰ ਕਦੇ ਦੇਖਿਆ ਨਹੀਂ ਹੈ, ਪਰ ਤੁਸੀਂ ਦੋਨੋਂ ਆਪਣੇ ਬੱਚਿਆਂ ਦੇ ਵਿਆਹ ਇੱਕ ਦੂਜੇ ਨਾਲ ਕਰਵਾਉਣਾ ਚਾਹੁੰਦੇ ਹੋ। ਇੱਕ ਰਾਜਾ ਨੂੰ ਇਹੋ ਜਿਹੀ ਬਹੂ ਚਾਹੀਦੀ ਹੈ ਜੋ ਦੂਜੇ ਰਾਜਾ ਦੀ ਧੀ ਹੈ ਤੇ ਦੂਜੇ ਰਾਜਾ ਨੂੰ ਇਹੋ ਜਿਹਾ ਜਵਾਈ ਚਾਹੀਦਾ ਹੈ ਜੋ ਦੂਜੇ ਰਾਜਾ ਦਾ ਪੁੱਤ ਹੈ। ਮਹਾਰਾਜ, ਦੇਖੋ, ਅਸੀਂ ਦੋਨੋਂ ਤੁਹਾਡੇ ਦੋਵਾਂ ਰਾਜਿਆਂ ਦੇ ਨੌਕਰ ਹਾਂ। ਭਗਵਾਨ ਦੀ ਕਿਰਪਾ ਨਾਲ ਅਸੀਂ ਦੋਨੋਂ ਤੁਹਾਡੇ ਰਾਜ ਦੇ ਬਾਹਰ ਇੱਕ ਜੰਗਲ ਵਿੱਚ ਮਿਲੇ ਸੀ ਤੇ ਹੁਣ ਇਹ ਚੰਗੀ ਖਬਰ ਲੈ ਕੇ ਅਸੀਂ ਤੁਹਾਡੇ ਕੋਲ ਆਏ ਹਾਂ। ਇਹ ਸੁਣ ਰਾਜਾ ਬੜਾ ਖੁਸ਼ ਹੋਇਆ। ਫਿਰ ਤੋਤੇ ਨੇ ਰਾਜਾ ਦੇ ਵੱਲ ਆਪਣਾ ਪੈਰ ਵਧਾ ਦਿੱਤਾ, ਜਿਸ ਵਿੱਚ ਇੱਕ ਪਰਚੀ ਬੰਨ੍ਹੀ ਹੋਈ ਸੀ ਤੇ ਜਿਸ ਵਿੱਚ ਰਾਜਕੁਮਾਰ ਦੀ ਪਸੰਦ ਲਿਖੀ ਹੋਈ ਸੀ। ਫਿਰ ਰਾਜਾ ਨੇ ਇਹ ਪਰਚਾ ਪੜ੍ਹਿਆ ਤੇ ਉਹ ਬਹੁਤ ਹੀ ਖੁਸ਼ ਹੋਇਆ। ਪਹਿਲਾਂ ਤਾਂ ਉਸਨੂੰ ਉਹ ਤੋਤਾ ਮੈਣਾ ਤੇ ਵਿਸ਼ਵਾਸ ਨਾ ਹੋਇਆ, ਪਰ ਫਿਰ ਉਸ ਪਰਚੀ ਨੂੰ ਦੇਖ ਕੇ ਰਾਜਾ ਨੂੰ ਵਿਸ਼ਵਾਸ ਹੋ ਗਿਆ। ਤੋਤੇ ਦੇ ਪੈਰ ਵਿੱਚ ਰਾਜਕੁਮਾਰ ਦੀ ਸ਼ਾਹੀ ਤਸਵੀਰ ਨਿਕਲੀ ਤੇ ਆਪਣੀ ਰਾਣੀ ਦੇ ਕੋਲ ਭੇਜ ਦਿੱਤੀ ਤੇ ਕਿਹਾ, ਇਹ ਤਸਵੀਰ ਦੇਖ ਕੇ ਦੱਸੋ ਕਿ ਰਾਜਕੁਮਾਰੀ ਲਈ ਇਹ ਰਾਜਕੁਮਾਰ ਕਿਹੋ ਜਿਹਾ ਹੈ? ਕੀ ਸਾਰੀਆਂ ਰਾਣੀਆਂ ਰਾਜਕੁਮਾਰ ਨੂੰ ਪਸੰਦ ਕਰਦੀਆਂ ਹਨ? ਕੁਝ ਦਿਨ ਬੀਤ ਗਏ, ਪਰ ਤਸਵੀਰ ਵਾਪਸ ਨਾ ਆਈ। ਰਾਜਕੁਮਾਰੀ ਨੂੰ ਉਹ ਤਸਵੀਰ ਬਹੁਤ ਹੀ ਪਸੰਦ ਆਈ ਤੇ ਫਿਰ ਉਹ ਰਾਜਕੁਮਾਰੀ ਉਸ ਰਾਜਕੁਮਾਰ ਦੀ ਤਸਵੀਰ ਨੂੰ ਆਪਣੇ ਹੱਥ ਵਿੱਚ ਲੈ ਕੇ ਰੱਖਦੀ ਹੈ। ਖੈਰ, ਕੁਝ ਦਿਨਾਂ ਬਾਅਦ ਰਾਣੀਆਂ ਵੱਲੋਂ ਜਵਾਬ ਆਇਆ ਕਿ ਰਾਜਕੁਮਾਰ ਸਾਰਿਆਂ ਨੂੰ ਪਸੰਦ ਹੈ ਤੇ ਵਿਆਹ ਵੀ ਜਲਦੀ ਹੋ ਜਾਣਾ ਚਾਹੀਦਾ ਹੈ, ਕਿਉਂਕਿ ਰਾਜਕੁਮਾਰੀ ਤਾਂ ਰਾਜਕੁਮਾਰ ਨੂੰ ਦੇਖੇ ਬਿਨਾਂ ਜੀ ਨਹੀਂ ਪਾ ਰਹੀ ਹੈ। ਇਹ ਜਵਾਬ ਰਾਜਾ ਦੇ ਕੋਲ ਪਹੁੰਚਿਆ ਤਾਂ ਰਾਜਾ ਨੇ ਤੋਤੇ ਨੂੰ ਇਹ ਕਹਿ ਕੇ ਵਾਪਸ ਭੇਜ ਦਿੱਤਾ ਕਿ ਉਹ ਆਪਣੇ ਮਾਲਕ ਨੂੰ ਜਾ ਕੇ ਕਹੇ ਕਿ ਰਾਜਕੁਮਾਰ ਦੀ ਮਨਪਸੰਦ ਲੜਕੀ ਮਿਲ ਗਈ ਹੈ, ਉਹ 4 ਮਹੀਨੇ ਦੇ ਅੰਦਰ ਅੰਦਰ ਵਿਆਹ ਲਈ ਸਾਡੇ ਕੋਲ ਆ ਜਾਣ। ਫਿਰ ਤੋਤੇ ਨੇ ਸਨਮਾਨ ਨਾਲ ਰਾਜਾ ਨੂੰ ਝੁੱਕ ਕੇ ਪ੍ਰਣਾਮ ਕੀਤਾ ਤੇ ਆਪਣੇ ਦੇਸ਼ ਲਈ ਉੱਡ ਗਿਆ। ਫਿਰ ਆਪਣੇ ਦੇਸ਼ ਪਹੁੰਚ ਕੇ ਤੋਤੇ ਨੇ ਰਾਜਾ ਨੂੰ ਆਪਣੀ ਯਾਤਰਾ ਦੀ ਸਫਲਤਾ ਬਾਰੇ ਦੱਸਿਆ ਤਾਂ ਰਾਜਾ ਇਹ ਸੁਣ ਕੇ ਬਹੁਤ ਖੁਸ਼ ਹੋਇਆ ਕਿ ਉਹ ਜਿਹੋ ਜਿਹੀ ਬਹੂ ਚਾਹੁੰਦਾ ਸੀ, ਉਹੋ ਜਿਹੀ ਰਾਜਕੁਮਾਰੀ ਆਪਣੇ ਪੁੱਤ ਲਈ ਮਿਲ ਗਈ ਹੈ। ਤੇ ਫਿਰ ਰਾਜਾ ਨੇ ਤੁਰੰਤ ਹੀ ਇਸ ਸ਼ਾਨਦਾਰ ਮੌਕੇ ਨੂੰ ਸ਼ਾਨਦਾਰ ਤਰੀਕੇ ਨਾਲ ਮਨਾਉਣ ਦਾ ਹੁਕਮ ਦਿੱਤਾ। ਰਾਜਾ ਨੇ ਸਭ ਤੋਂ ਕੀਮਤੀ ਤੇ ਵਧੀਆ ਕੱਪੜੇ ਬਣਵਾਏ, ਘੋੜਿਆਂ ਲਈ ਬਹੁਤ ਸ਼ਾਨਦਾਰ ਪੋਸ਼ਾਕ ਬਣਵਾਈਆਂ ਗਈਆਂ, ਸਿਪਾਹੀਆਂ ਲਈ ਵੀ ਨਵੇਂ ਤੇ ਵਧੀਆ ਕੱਪੜੇ ਬਣਵਾਏ ਗਏ। ਬਹੁਤ ਸਾਰੀ ਭੇਟ ਜਿਵੇਂ ਅਨਮੋਲ ਹੀਰੇ, ਜਵਾਹਰਾਤ, ਵਧੀਆ ਕੱਪੜੇ, ਮੁਸ਼ਕਲ ਨਾਲ ਮਿਲਣ ਵਾਲੇ ਫਲ, ਕੀਮਤੀ ਮਸਾਲੇ ਤੇ ਵਧੀਆ ਕਿਸਮ ਦੇ ਇੱਤਰ ਆਦਿ ਇਕੱਠਾ ਕੀਤੇ ਗਏ।
ਹਰ ਚੀਜ਼ ਨੂੰ ਯਾਦ ਕਰਕੇ ਰਾਜਾ ਨੇ ਇਕੱਠਾ ਕੀਤਾ। 4 ਮਹੀਨੇ ਜਲਦੀ ਹੀ ਗੁਜ਼ਰ ਗਏ ਤੇ ਇੰਨੀਆਂ ਤਿਆਰੀਆਂ 'ਚ ਸਮਾਂ ਕਦ ਨਿਕਲ ਗਿਆ, ਪਤਾ ਹੀ ਨਾ ਲੱਗਿਆ। ਪਰ ਅਫਸੋਸ, ਵਿਆਹ ਦੇ ਕੁਝ ਦਿਨ ਪਹਿਲਾਂ ਹੀ ਰਾਜਕੁਮਾਰ ਦਾ ਪਿਓ ਬਿਮਾਰ ਪੈ ਗਿਆ ਤੇ ਉਹ ਮਰ ਗਿਆ। ਹੁਣ ਪਰਿਵਾਰ ਵਾਲਿਆਂ ਲਈ ਇਹ ਬਹੁਤ ਹੀ ਵੱਡਾ ਧੱਕਾ ਸੀ। ਰਾਜਕੁਮਾਰ ਨੂੰ ਆਪਣਾ ਜਾਣਾ ਟਾਲਣਾ ਪਿਆ, ਕਿਉਂਕਿ ਇਹੋ ਜਿਹੇ ਸਮੇਂ ਤੇ ਵਿਆਹ ਦੇ ਲਈ ਰਾਜਕੁਮਾਰ ਦਾ ਜਾਣਾ ਆਪਣੇ ਪਿਓ ਲਈ ਅਪਮਾਨ ਸੀ। ਫਿਰ ਜਿਵੇਂ ਹੀ ਰਾਜਕੁਮਾਰ ਦੇ ਪਿਓ ਦੀ ਮੌਤ ਦਾ ਅਫਸੋਸ ਦਾ ਸਮਾਂ ਬੀਤਿਆ, ਫਿਰ ਰਾਜਕੁਮਾਰ ਤੋਤੇ ਦੇ ਨਾਲ ਰਾਜਕੁਮਾਰੀ ਦੇ ਨਾਲ ਵਿਆਹ ਕਰਨ ਲਈ ਨਿਕਲ ਪਿਆ। ਉਧਰ ਰਾਜਕੁਮਾਰੀ ਦਾ ਦੇਸ਼ ਕੋਈ ਜ਼ਿਆਦਾ ਦੂਰ ਨਹੀਂ ਸੀ ਤੇ ਰਾਜਕੁਮਾਰ ਤੋਤੇ ਦੇ ਨਾਲ ਬਹੁਤ ਹੀ ਜਲਦੀ ਪਹੁੰਚ ਗਿਆ। ਫਿਰ ਰਾਜਕੁਮਾਰ ਨੇ ਆਪਣੇ ਡੇਰੇ ਰਾਜਕੁਮਾਰੀ ਦੇ ਮਹਿਲ ਦੇ ਨੇੜੇ ਵਾਲੇ ਬਗੀਚੇ ਵਿੱਚ ਲਾ ਲਏ। ਜੇਕਰ ਰਾਜਕੁਮਾਰ ਉਸ ਬਗੀਚੇ ਵਿੱਚ ਨਾ ਦਾਖਲ ਹੋਇਆ ਹੁੰਦਾ ਤਾਂ ਚੰਗਾ ਹੁੰਦਾ, ਕਿਉਂਕਿ ਉੱਥੇ ਉਸਦਾ ਤੋਤਾ ਮਰ ਗਿਆ। ਉਸ ਬਗੀਚੇ ਦੇ ਮਾਲੀ ਨੇ ਉਸ ਤੋਤੇ ਨੂੰ ਮਾਰ ਦਿੱਤਾ, ਕਿਉਂਕਿ ਉਹ ਤੋਤਾ ਇੱਕ ਖਜੂਰ ਦੇ ਦਰਖਤ ਤੇ ਬੈਠ ਕੇ ਖਜੂਰ ਤੋੜ ਰਿਹਾ ਸੀ ਤੇ ਰਾਜਕੁਮਾਰ ਵੱਲ ਉਸ ਖਜੂਰ ਨੂੰ ਸੁੱਟ ਰਿਹਾ ਸੀ। ਇਹ ਗੱਲ ਮਾਲੀ ਨੂੰ ਰਾਸ ਨਾ ਆਈ ਤੇ ਤੋਤੇ ਤੇ ਗੁੱਸਾ ਕੀਤਾ ਤੇ ਉਸ ਤੋਤੇ ਨੂੰ ਮਾਰ ਦਿੱਤਾ। ਜਿਵੇਂ ਹੀ ਰਾਜਕੁਮਾਰ ਉੱਪਰ ਇਹ ਮੁਸੀਬਤ ਆਈ, ਉਸਨੇ ਕੁਝ ਹੀ ਦੇਰ ਬਾਅਦ ਸੁਣਿਆ ਕਿ ਰਾਜਕੁਮਾਰੀ ਦੇ ਪਿਓ ਨੇ ਆਪਣੀ ਧੀ ਦਾ ਵਿਆਹ ਉਸਦੇ ਨਾਲ ਕਰਨ ਤੋਂ ਮਨਾ ਕਰ ਦਿੱਤਾ ਹੈ, ਕਿਉਂਕਿ ਉਸਦਾ ਪਿਤਾ ਮਰ ਗਿਆ ਸੀ। ਹੁਣ ਬਗੀਚੇ 'ਚ ਡੇਰਾ ਪਾਉਣ ਦੇ ਕੁਝ ਦਿਨ ਬਾਅਦ ਹੀ ਰਾਜਕੁਮਾਰੀ ਬਾਹਰ ਸੈਰ ਕਰਨ ਲਈ ਆਪਣੀ ਪਾਲਕੀ 'ਚ ਜਾ ਰਹੀ ਸੀ ਤਾਂ ਇਤਫਾਕ ਨਾਲ ਉਸੇ ਰਸਤੇ ਤੋਂ ਲੰਘੀ ਜਿਸ ਰਸਤੇ ਤੇ ਉਹ ਬਗੀਚਾ ਸੀ। ਉਸਨੇ ਬਗੀਚੇ 'ਚ ਨਜ਼ਰ ਮਾਰੀ ਤਾਂ ਉਹ ਰਾਜਕੁਮਾਰ ਨੂੰ ਦੇਖਦੀ ਹੈ। ਫਿਰ ਰਾਜਕੁਮਾਰੀ ਉਸ ਰਾਜਕੁਮਾਰ ਨੂੰ ਪਹਿਚਾਨ ਗਈ, ਕਿਉਂਕਿ ਉਸ ਦੀ ਤਸਵੀਰ ਹਾਲੇ ਵੀ ਉਸਦੇ ਕੋਲ ਸੀ। ਉਸਨੇ ਉਸ ਸਮੇਂ ਤੱਕ ਕੁਝ ਨਾ ਕਿਹਾ ਤੇ ਆਪਣੀ ਪਾਲਕੀ ਢੋਰੇ ਕੁਹਾਰਾਂ ਨੂੰ ਵਾਪਸ ਮਹਿਲ ਚੱਲਣ ਲਈ ਕਿਹਾ, ਕਿਉਂਕਿ ਰਾਜਕੁਮਾਰੀ ਨੂੰ ਆਪਣਾ ਪ੍ਰੇਮੀ ਮਿਲ ਗਿਆ ਸੀ। ਉਸੇ ਸਮੇਂ ਤੋਂ ਉਸ ਨੂੰ ਸਭ ਕੁਝ ਬਹੁਤ ਚੰਗਾ ਲੱਗਣ ਲੱਗਿਆ ਸੀ। ਸ਼ਾਮ ਨੂੰ ਖਾਣੇ ਦੇ ਸਮੇਂ ਰਾਜਕੁਮਾਰੀ ਨੇ ਆਪਣੇ ਖਾਣੇ ਵਿੱਚੋਂ ਅੱਧਾ ਖਾਣਾ ਖਾਧਾ ਤੇ ਬਚਿਆ ਹੋਇਆ ਖਾਣਾ ਰਾਜਕੁਮਾਰ ਦੀ ਤਸਵੀਰ ਦੇ ਨਾਲ ਰਾਜਕੁਮਾਰ ਨੂੰ ਭੇਜ ਦਿੱਤਾ। ਉਸਨੇ ਆਪਣੀ ਨੌਕਰਾਨੀ ਨੂੰ ਕਿਹਾ ਕਿ ਉਹ ਰਾਜਕੁਮਾਰ ਨੂੰ ਕਹੇ ਕਿ ਉਹ ਉਸ ਖਾਣੇ ਨੂੰ ਖਾ ਲਵੇ ਤੇ ਜੇਕਰ ਉਹ ਨਾ ਖਾਵੇ ਤਾਂ ਉਸ ਵਿੱਚ ਆਪਣੀ ਉਂਗਲ ਘੁਸਾ ਦੇਵੇ। ਨੌਕਰਾਨੀ ਨੇ ਉਵੇਂ ਹੀ ਕੀਤਾ। ਰਾਜਕੁਮਾਰ ਨੇ ਖਾਣਾ ਨਹੀਂ ਖਾਧਾ ਤਾਂ ਨੌਕਰਾਨੀ ਨੇ ਉਸ ਨੂੰ ਖਾਣੇ ਦੀ ਪਲੇਟ 'ਚ ਉਂਗਲੀ ਘੁਮਾਉਣ ਲਈ ਕਿਹਾ। ਜਦ ਉਸਨੇ ਪਲੇਟ 'ਚ ਰੱਖੇ ਚਾਵਲਾਂ 'ਚ ਆਪਣੀ ਉਂਗਲ ਘੁਮਾਈ ਤਾਂ ਉੱਥੇ ਉਸਨੂੰ ਆਪਣੀ ਤਸਵੀਰ ਮਿਲੀ। ਉਸਨੇ ਸੋਚਿਆ ਕਿ ਰਾਜਕੁਮਾਰੀ ਤਾਂ ਮੈਨੂੰ ਪਿਆਰ ਕਰਦੀ ਹੈ। ਇਸ ਤਰ੍ਹਾਂ ਸੋਚ ਕੇ ਉਸਨੇ ਆਪਣੇ ਹੱਥ ਪੂੰਝੇ ਤੇ ਇੱਕ ਚਿੱਠੀ ਰਾਜਕੁਮਾਰੀ ਦੇ ਨਾਮ ਲਿਖੀ ਤੇ ਉਸ ਨੌਕਰਾਨੀ ਨੂੰ ਦੇ ਕੇ ਵਾਪਸ ਭੇਜ ਦਿੱਤਾ। ਫਿਰ ਜਦ ਰਾਜਕੁਮਾਰੀ ਨੇ ਉਹ ਚਿੱਠੀ ਪੜ੍ਹੀ ਤਾਂ ਉਸ ਦੇ ਮਨ 'ਚ ਰਾਜਕੁਮਾਰ ਨੂੰ ਮਿਲਣ ਦੀ ਇੱਛਾ ਨੇ ਜ਼ੋਰ ਫੜ ਲਿਆ ਤੇ ਉਸਨੇ ਅੱਧੀ ਰਾਤ ਨੂੰ ਆਪਣਾ ਘੋੜਾ ਤਿਆਰ ਕਰਵਾਇਆ।
ਅਸ਼ਰਫੀਆਂ ਨਾਲ ਭਰਿਆ ਇੱਕ ਥੈਲਾ ਲਿਆ ਤੇ ਉਸ ਬਗੀਚੇ ਵੱਲ ਚੱਲ ਪਈ ਜਿੱਥੇ ਰਾਜਕੁਮਾਰ ਠਹਿਰਿਆ ਹੋਇਆ ਸੀ। ਰਾਜਕੁਮਾਰੀ ਨੂੰ ਦੇਖ ਕੇ ਰਾਜਕੁਮਾਰ ਬਹੁਤ ਹੈਰਾਨ ਹੋਇਆ। ਇਹ ਦੇਖ ਰਾਜਕੁਮਾਰੀ ਬੋਲੀ, ਤੂੰ ਹੈਰਾਨ ਨਾ ਹੋ, ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ, ਇਸ ਲਈ ਮੈਂ ਲੁਕ ਕੇ ਤੇਰੇ ਕੋਲ ਆਈ ਹਾਂ। ਮੇਰੇ ਪਿਤਾ ਤੇਰੇ ਨਾਲ ਵਿਆਹ ਕਰਨ ਦੀ ਇਜਾਜ਼ਤ ਨਹੀਂ ਦੇਣਗੇ। ਚੱਲ ਆਪਣਾ ਘੋੜਾ ਤਿਆਰ ਕਰ ਲੈ ਤੇ ਮੈਨੂੰ ਆਪਣੇ ਨਾਲ ਆਪਣੇ ਦੇਸ਼ ਲੈ ਚੱਲ, ਜਿੱਥੇ ਸਾਡਾ ਕੋਈ ਕੁਝ ਨਹੀਂ ਵਿਗਾੜ ਸਕੇਗਾ। ਰਾਜਕੁਮਾਰ ਤੇ ਰਾਜਕੁਮਾਰੀ ਦੋਨੋਂ ਹੀ ਘੋੜੇ ਤੇ ਸਵਾਰ ਹੋ ਕੇ ਰਾਜ ਤੋਂ ਬਾਹਰ ਵੱਲ ਚੱਲ ਪੈਂਦੇ ਹਨ ਤੇ ਉਹ ਇੱਕ ਇਹੋ ਜਿਹੀ ਜਗ੍ਹਾ ਤੇ ਪਹੁੰਚ ਗਏ ਜਿੱਥੇ ਉਹਨਾਂ ਦੀ ਜਾਨ ਖਤਰੇ 'ਚ ਪੈ ਗਈ। ਉਹ ਜਿਸ ਨਗਰ 'ਚ ਪਹੁੰਚੇ, ਉਸ ਜਗ੍ਹਾ ਇੱਕ ਜਾਦੂਗਰਨੀ ਰਹਿੰਦੀ ਸੀ। ਉਸ ਦੀ ਵੀ ਇੱਕ ਧੀ ਸੀ। ਜਿਵੇਂ ਹੀ ਉਸ ਦੀ ਧੀ ਨੇ ਰਾਜਕੁਮਾਰ ਨੂੰ ਦੇਖਿਆ ਤਾਂ ਜਾਦੂਗਰਨੀ ਦੀ ਧੀ ਉਸ ਰਾਜਕੁਮਾਰ ਨਾਲ ਪਿਆਰ ਕਰ ਬੈਠੀ ਤੇ ਉਸ ਨਾਲ ਵਿਆਹ ਕਰਨ ਦੀ ਪ੍ਰਤੀਗਿਆ ਲੈ ਲਈ। ਉਸ ਜਾਦੂਗਰਨੀ ਦੀ ਕੁੜੀ ਆਪਣੇ ਮਨ 'ਚ ਵਿਚਾਰ ਕਰਨ ਲੱਗੀ ਕਿ ਆਖਰਕਾਰ ਮੇਰਾ ਵਿਆਹ ਇਸ ਰਾਜਕੁਮਾਰ ਦੇ ਨਾਲ ਕਿਵੇਂ ਹੋਵੇਗਾ। ਫਿਰ ਉਸਨੇ ਇੱਕ ਤਰਕੀਬ ਸੋਚੀ ਤੇ ਆਪਣੀ ਮਾਂ ਜਾਦੂਗਰਨੀ ਨੂੰ ਰਾਜਕੁਮਾਰ ਤੇ ਰਾਜਕੁਮਾਰੀ ਨੂੰ ਆਪਣੇ ਘਰ ਖਾਣੇ ਤੇ ਬੁਲਾਉਣ ਲਈ ਕਿਹਾ। ਆਪਣੀ ਧੀ ਦੀ ਗੱਲ ਨੂੰ ਮੰਨ ਕੇ ਉਸ ਜਾਦੂਗਰਨੀ ਨੇ ਰਾਜਕੁਮਾਰ ਤੇ ਰਾਜਕੁਮਾਰੀ ਨੂੰ ਆਪਣੇ ਘਰ ਖਾਣੇ ਤੇ ਬੁਲਾਇਆ। ਜਦ ਰਾਜਕੁਮਾਰ ਤੇ ਰਾਜਕੁਮਾਰੀ ਉਸ ਜਾਦੂਗਰਨੀ ਦੇ ਘਰ ਖਾਣਾ ਖਾਣ ਲਈ ਗਏ ਤਾਂ ਰਾਜਕੁਮਾਰ ਨੂੰ ਇੱਕ ਕਮਰੇ 'ਚ ਬੁਲਾ ਕੇ ਉਸ ਜਾਦੂਗਰਨੀ ਨੇ ਉਸਦੇ ਗਲੇ 'ਚ ਇੱਕ ਰੱਸੀ ਬੰਨ੍ਹ ਦਿੱਤੀ, ਜਿਸ ਨਾਲ ਉਹ ਰਾਜਕੁਮਾਰ ਇੱਕ ਮੱਝ ਦੇ ਰੂਪ ਵਿੱਚ ਬਦਲ ਗਿਆ। ਫਿਰ ਜਾਦੂਗਰਨੀ ਨੇ ਉਸ ਮੱਝ ਨੂੰ ਪਿਛਲੇ ਵਾਲੇ ਦਰਵਾਜ਼ੇ ਤੋਂ ਘਰ ਦੇ ਬਾਹਰ ਇੱਕ ਸੁਰੱਖਿਅਤ ਸਥਾਨ ਤੇ ਲਿਜਾ ਕੇ ਬੰਨ੍ਹ ਦਿੱਤਾ ਤੇ ਉਸ ਦੇ ਨਾਲ ਹੀ ਆਪਣੀ ਧੀ ਨੂੰ ਵੀ ਭੇਜ ਦਿੱਤਾ। ਰਾਜਕੁਮਾਰੀ ਖਾਣਾ ਖਾਣ ਤੋਂ ਬਾਅਦ ਆਪਣੇ ਰਾਜਕੁਮਾਰ ਨੂੰ ਲੱਭਣ ਲੱਗੀ, ਪਰ ਉਹ ਮੱਝ ਬਣ ਚੁੱਕਾ ਸੀ। ਉਸ ਨੂੰ ਕਿਸ ਤਰ੍ਹਾਂ ਮਿਲਦਾ? ਇੱਧਰ ਸਾਰਾ ਦਿਨ ਉਹ ਮੱਝ ਜਾਦੂਗਰਨੀ ਦੀ ਧੀ ਪਿੱਛੇ-ਪਿੱਛੇ ਘੁੰਮਦੀ ਰਹੀ। ਉਹ ਜਾਦੂਗਰਨੀ ਦੀ ਧੀ ਜਿੱਥੇ ਵੀ ਜਾਂਦੀ, ਉਹ ਮੱਝ ਉਸਦੇ ਪਿੱਛੇ ਜਾਂਦੀ। ਉਹ ਜਾਦੂਗਰਨੀ ਦੀ ਧੀ ਰਾਤ ਨੂੰ ਮੱਝ ਦੇ ਗਲੇ ਵਿੱਚੋਂ ਰੱਸੀ ਦਾ ਫੰਦਾ ਕੱਢ ਦਿੰਦੀ ਤੇ ਜਿਸ ਨਾਲ ਉਹ ਰਾਜਕੁਮਾਰ ਬਣ ਜਾਂਦਾ ਹੈ, ਤੇ ਜਿਵੇਂ ਹੀ ਸਵੇਰ ਹੁੰਦੀ ਹੈ ਉਵੇਂ ਹੀ ਉਹ ਰੱਸੀ ਦਾ ਫੰਦਾ ਫਿਰ ਰਾਜਕੁਮਾਰ ਦੇ ਗਲੇ ਵਿੱਚ ਪਾ ਕੇ ਉਸ ਨੂੰ ਮੱਝ ਬਣਾ ਦਿੰਦੀ ਸੀ ਤੇ ਦਿਨ ਭਰ ਉਸ ਨੂੰ ਬਾਹਰ ਘੁਮਾਉਂਦੀ ਸੀ। ਉਧਰ ਰਾਜਕੁਮਾਰੀ ਨੂੰ ਰਾਜਕੁਮਾਰ ਨਾਲ ਮਿਲੇ ਬਿਨਾਂ ਕਿੰਨੇ ਦਿਨ ਬੀਤ ਗਏ। ਰਾਜਕੁਮਾਰੀ ਪਾਗਲਾਂ ਦੀ ਤਰ੍ਹਾਂ ਆਪਣੇ ਰਾਜਕੁਮਾਰ ਨੂੰ ਲੱਭ ਰਹੀ ਸੀ। ਉਹ ਬਹੁਤ ਦੁਖੀ ਸੀ। ਉਸ ਨੂੰ ਪਤਾ ਨਹੀਂ ਲੱਗ ਰਿਹਾ ਸੀ ਕਿ ਹੁਣ ਉਹ ਕੀ ਕਰੇ, ਕੀ ਨਾ ਕਰੇ। ਆਖਰਕਾਰ ਰਾਜਕੁਮਾਰ ਉਸ ਨੂੰ ਛੱਡ ਕੇ ਕਿੱਥੇ ਚਲਾ ਗਿਆ?
ਕਦੇ ਰਾਜਕੁਮਾਰੀ ਮਨ ਵਿੱਚ ਸੋਚਦੀ ਹੈ ਕਿ ਕਿਤੇ ਰਾਜਕੁਮਾਰ ਨੇ ਮੈਨੂੰ ਧੋਖਾ ਤਾਂ ਨਹੀਂ ਦਿੱਤਾ। ਕਦੇ ਸੋਚਦੀ ਹੈ ਕਿ ਉਹ ਮੈਨੂੰ ਧੋਖਾ ਨਹੀਂ ਦੇ ਸਕਦਾ, ਉਹ ਮੈਨੂੰ ਬਹੁਤ ਪਿਆਰ ਕਰਦਾ ਹੈ, ਮੈਂ ਵੀ ਉਸ ਨੂੰ ਬਹੁਤ ਪਿਆਰ ਕਰਦੀ ਹਾਂ। ਕਿਤੇ ਇਸ ਤਰ੍ਹਾਂ ਤਾਂ ਨਹੀਂ ਕਿਸੇ ਨੇ ਉਸ ਦਾ ਕਤਲ ਕਰ ਦਿੱਤਾ ਹੋਵੇ। ਫਿਰ ਉਸ ਰਾਜਕੁਮਾਰੀ ਨੇ ਇੱਕ ਆਦਮੀ ਦਾ ਰੂਪ ਧਾਰਿਆ ਤੇ ਉਸ ਦੇਸ਼ ਦੇ ਰਾਜਾ ਕੋਲ ਗਈ ਤੇ ਉਸ ਨੂੰ ਆਪਣੇ ਮਨ ਦੀ ਗੱਲ ਕਹੀ। ਉਧਰ ਰਾਜਾ ਰਾਜਕੁਮਾਰੀ ਦੀ ਸ਼ਕਲ ਸੂਰਤ ਤੇ ਬੋਲਣ ਦੇ ਢੰਗ ਤੋਂ ਬਹੁਤ ਹੀ ਪ੍ਰਭਾਵਿਤ ਹੋਇਆ। ਫਿਰ ਰਾਜਾ ਨੇ ਆਪਣੇ ਦਰਬਾਰ 'ਚ ਉਸ ਰਾਜਕੁਮਾਰੀ ਨੂੰ ਕੋਤਵਾਲ ਦੇ ਅਹੁਦੇ ਤੇ ਨਿਯੁਕਤ ਕਰ ਦਿੱਤਾ। ਹੁਣ ਰਾਜਕੁਮਾਰੀ ਕੋਤਵਾਲ ਬਣ ਜਾਂਦੀ ਹੈ, ਕਿਉਂਕਿ ਕੋਤਵਾਲ ਬਹੁਤ ਸਾਰੇ ਘਰਾਂ 'ਚ ਆਉਂਦਾ ਜਾਂਦਾ ਹੁੰਦਾ ਹੈ, ਇਸ ਲਈ ਉਸ ਨੂੰ ਬਹੁਤ ਸਾਰੇ ਘਰਾਂ ਦੇ ਭੇਤ ਪਤਾ ਲੱਗ ਜਾਂਦੇ ਹਨ। ਇਸ ਤਰ੍ਹਾਂ ਰਾਜਕੁਮਾਰੀ ਕੋਤਵਾਲ ਬਣ ਕੇ ਇੱਥੇ ਕੰਮ ਕਰਨ ਲੱਗੀ। ਸਮਾਂ ਹੌਲੀ-ਹੌਲੀ ਬੀਤਦਾ ਗਿਆ, ਕਈ ਸਾਲ ਲੰਘ ਗਏ। ਫਿਰ ਇੱਕ ਦਿਨ ਰਾਜਾ ਦੀ ਮੌਤ ਹੋ ਜਾਂਦੀ ਹੈ। ਰਾਜਾ ਦੇ ਕੋਈ ਔਲਾਦ ਨਹੀਂ ਸੀ, ਜਿਸ ਕਰਕੇ ਸਾਰੇ ਨਗਰ ਵਾਸੀ ਉਸ ਕੋਤਵਾਲ ਨੂੰ ਰਾਜਾ ਬਣਾ ਦਿੰਦੇ ਹਨ, ਕਿਉਂਕਿ ਉਸ ਕੋਤਵਾਲ ਰਾਜਕੁਮਾਰੀ ਦਾ ਵਿਵਹਾਰ ਜਨਤਾ ਦੇ ਪ੍ਰਤੀ ਬਹੁਤ ਚੰਗਾ ਸੀ। ਫਿਰ ਇੱਕ ਦਿਨ ਉਸੇ ਨਗਰ 'ਚ ਇੱਕ ਵਿਅਕਤੀ ਇੱਕ ਮੱਝ ਵੇਚਣ ਲਈ ਉਸ ਰਾਜਾ ਰੂਪੀ ਰਾਜਕੁਮਾਰੀ ਕੋਲ ਆਇਆ ਤਾਂ ਰਾਜਾ ਰੂਪੀ ਰਾਜਕੁਮਾਰੀ ਨੇ ਉਸ ਵਿਅਕਤੀ ਦੀ ਮੱਝ ਖਰੀਦ ਲਈ। ਉਹ ਮੱਝ ਬਹੁਤ ਹੀ ਕੰਮ ਦੀ ਸੀ। ਉਹ ਕਿਸੇ ਦੀ ਗੁੰਮੀ ਹੋਈ ਚੀਜ਼ ਨੂੰ ਸੁੰਘ ਕੇ ਦੱਸ ਦਿੰਦੀ ਸੀ। ਹੁਣ ਇੱਕ ਦਿਨ ਅਚਾਨਕ ਉਹ ਮੱਝ ਕਿਤੇ ਗੁੰਮ ਹੋ ਗਈ। ਫਿਰ ਤਾਂ ਰਾਜਾ ਨੇ ਉਸ ਨਗਰ 'ਚ ਸੂਚਨਾ ਭਿਜਵਾ ਦਿੱਤੀ ਕਿ ਇਸ ਨਗਰ 'ਚ ਜਿੰਨੀਆਂ ਵੀ ਮੱਝਾਂ ਹਨ, ਸਭ ਨੂੰ ਇੱਥੇ ਇਕੱਠਾ ਕੀਤਾ ਜਾਵੇ। ਉਧਰ ਇਹ ਸੂਚਨਾ ਉਸ ਜਾਦੂਗਰਨੀ ਦੇ ਕੋਲ ਵੀ ਪਹੁੰਚ ਗਈ। ਹੁਣ ਸਾਰੇ ਨਗਰ ਦੀਆਂ ਮੱਝਾਂ ਰਾਜਾ ਦੇ ਸਾਹਮਣੇ ਇਕੱਠੀਆਂ ਹੋ ਗਈਆਂ, ਪਰ ਉਸ ਜਾਦੂਗਰਨੀ ਨੇ ਆਪਣੀ ਮੱਝ, ਜੋ ਕਿ ਇੱਕ ਰਾਜਕੁਮਾਰ ਸੀ, ਨੂੰ ਉਸ ਰਾਜਾ ਦੇ ਦਰਬਾਰ 'ਚ ਨਾ ਭੇਜਿਆ। ਫਿਰ ਜਦ ਸੈਨਿਕਾਂ ਨੇ ਰਾਜਾ ਰੂਪੀ ਰਾਜਕੁਮਾਰੀ ਨੂੰ ਜਾਦੂਗਰਨੀ ਦੁਆਰਾ ਆਪਣੀ ਮੱਝ ਨਾ ਭੇਜਣ ਦਾ ਗੱਲ ਦੱਸੀ ਤਾਂ ਰਾਜਾ ਰੂਪੀ ਰਾਜਕੁਮਾਰੀ ਇੱਕਦਮ ਭੜਕ ਗਈ ਤੇ ਉਹ ਜਾਦੂਗਰਨੀ ਤੇ ਉਸ ਦੀ ਮੱਝ ਨੂੰ ਜ਼ਬਰਦਸਤੀ ਲੈ ਕੇ ਆਉਣ ਲਈ ਕਿਹਾ। ਸੈਨਿਕਾਂ ਦੇ ਨਾਲ ਗਈ। ਉਧਰ ਜਿਵੇਂ ਹੀ ਸੈਨਿਕਾਂ ਨੇ ਉਸ ਜਾਦੂਗਰਨੀ ਦੀ ਮੱਝ ਦੇ ਗਲੇ 'ਚ ਪਾਈ ਹੋਈ ਰੱਸੀ ਨੂੰ ਜ਼ੋਰ ਦੀ ਖਿੱਚਿਆ, ਉਵੇਂ ਹੀ ਉਹ ਰੱਸੀ ਉਸ ਦੀ ਧੌਣ 'ਚੋਂ ਨਿਕਲ ਗਈ ਤੇ ਰੱਸੀ ਨਿਕਲਦੇ ਹੀ ਉਹ ਮੱਝ ਇੱਕ ਰਾਜਕੁਮਾਰ ਦੇ ਰੂਪ ਵਿੱਚ ਬਦਲ ਗਈ। ਇਹ ਦੇਖ ਰਾਜਕੁਮਾਰੀ ਰੂਪੀ ਰਾਜਾ ਦਾ ਸੁਪਨਾ ਸਾਕਾਰ ਹੋ ਗਿਆ। ਉਹ ਇੱਕਦਮ ਉਸ ਰਾਜਕੁਮਾਰ ਦੇ ਗਲੇ ਲੱਗ ਗਈ ਤੇ ਉਸ ਜਾਦੂਗਰਨੀ ਨੂੰ ਬੰਦੀ ਬਣਵਾ ਦਿੱਤਾ। ਫਿਰ ਰਾਜਾ ਰੂਪੀ ਰਾਜਕੁਮਾਰੀ ਨੇ ਸਾਰੇ ਨਗਰ ਵਾਸੀਆਂ ਨੂੰ ਕਿਹਾ ਕਿ ਮੈਨੂੰ ਆਪਣੇ ਰਾਜਕੁਮਾਰ ਨਾਲ ਮਿਲਣ ਲਈ ਇੱਕ ਆਦਮੀ ਦਾ ਰੂਪ ਧਾਰਨਾ ਪਿਆ। ਮੈਂ ਇੱਕ ਔਰਤ ਹਾਂ, ਇਸ ਲਈ ਅੱਜ ਤੋਂ ਤੁਸੀਂ ਸਾਰੇ ਸਾਡੇ ਰਾਜਕੁਮਾਰ ਨੂੰ ਆਪਣਾ ਰਾਜਾ ਤੇ ਮੈਨੂੰ ਆਪਣੀ ਰਾਣੀ ਸਮਝੋ। ਇਸ ਤਰ੍ਹਾਂ ਸਾਰੇ ਨਗਰ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਤੇ ਉਹਨਾਂ ਨੇ ਰਾਜਕੁਮਾਰੀ ਨੂੰ ਰਾਣੀ ਤੇ ਉਸ ਰਾਜਕੁਮਾਰ ਨੂੰ ਆਪਣਾ ਰਾਜਾ ਸਵੀਕਾਰ ਕਰ ਲਿਆ।
ਇੱਧਰ ਉਹ ਰਾਜਕੁਮਾਰ ਰਾਜਾ ਤੇ ਉਹ ਰਾਜਕੁਮਾਰੀ ਰਾਣੀ ਬਣਦੀ ਹੈ ਤੇ ਉੱਧਰ ਉਸ ਜਾਦੂਗਰਨੀ ਨੂੰ ਸੂਲੀ ਤੇ ਚੜ੍ਹਾ ਦਿੱਤਾ ਜਾਂਦਾ ਹੈ ਤੇ ਉਸ ਦੀ ਧੀ ਨੂੰ ਹਮੇਸ਼ਾ ਲਈ ਕੈਦ ਵਿੱਚ ਪਾ ਦਿੱਤਾ ਜਾਂਦਾ ਹੈ, ਕਿਉਂਕਿ ਜੋ ਜਾਦੂਗਰਨੀ ਦੀ ਧੀ ਸੀ ਉਸਨੇ ਪਿਛਲੇ ਜਨਮ 'ਚ ਆਪਣੇ ਪਤੀ ਨੂੰ ਝੂਠਾ ਦੋਸ਼ ਲਗਾ ਕੇ ਇੱਕ ਰਾਜਾ ਦੀ ਕੈਦ ਵਿੱਚ ਪਾ ਦਿੱਤਾ ਸੀ, ਕਿਉਂਕਿ ਜਾਦੂਗਰਨੀ ਦੀ ਧੀ ਨੂੰ ਵੀ ਰਾਜਾ ਦੀ ਕੈਦ ਦਾ ਸਾਹਮਣਾ ਕਰਨਾ ਪਿਆ। ਫਿਰ ਉਹ ਰਾਜਾ ਤੇ ਰਾਣੀ ਬਣ ਕੇ ਇੱਕ ਦਿਨ ਘੁੰਮਣ ਲਈ ਜਾਂਦੇ ਹਨ ਤੇ ਜਦ ਜੰਗਲ 'ਚੋਂ ਲੰਘਦੇ ਹਨ ਤਾਂ ਇੱਕ ਦਰਖਤ ਦੇ ਨੇੜੇ ਆਰਾਮ ਕਰਨ ਲਈ ਬੈਠ ਜਾਂਦੇ ਹਨ। ਉਹ ਦਰਖਤ ਕਈ ਸਾਲ ਪੁਰਾਣਾ ਸੀ ਤੇ ਉਸਤੇ ਰਾਜਕੁਮਾਰ ਤੇ ਰਾਜਕੁਮਾਰੀ ਨੇ ਆਪਣੇ ਪਿਛਲੇ ਜਨਮ ਦੇ ਪਿਆਰ ਦਾ ਚਿੰਨ੍ਹ ਬਣਾਇਆ ਸੀ, ਜੋ ਪੂਰੀ ਤਰ੍ਹਾਂ ਸੁਰੱਖਿਅਤ ਸੀ। ਫਿਰ ਉਸ ਰਾਜਕੁਮਾਰ ਤੇ ਰਾਜਕੁਮਾਰੀ ਦੀ ਨਜ਼ਰ ਜਿਵੇਂ ਹੀ ਉਸ ਪਿਆਰ ਦੇ ਚਿੰਨ੍ਹ ਤੇ ਪੈਂਦੀ ਹੈ ਤਾਂ ਇੱਕਦਮ ਦੋਵਾਂ ਨੂੰ ਆਪਣੇ ਪਿਛਲੇ ਜਨਮ ਦੀਆਂ ਸਾਰੀਆਂ ਗੱਲਾਂ ਯਾਦ ਆ ਜਾਂਦੀਆਂ ਹਨ ਤੇ ਉਹਨਾਂ ਦੀ ਜ਼ਿੰਦਗੀ ਵਿੱਚ ਇੱਕ ਖੁਸ਼ੀ ਦੀ ਲਹਿਰ ਦੌੜ ਜਾਂਦੀ ਹੈ। ਫਿਰ ਉਹ ਰਾਜਕੁਮਾਰੀ ਕਹਿੰਦੀ ਹੈ, ਮੈਨੂੰ ਸਭ ਕੁਝ ਯਾਦ ਆ ਗਿਆ ਹੈ। ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਸੀ ਤੇ ਤੁਸੀਂ ਵੀ ਮੈਨੂੰ ਬਹੁਤ ਪਿਆਰ ਕਰਦੇ ਸੀ। ਮੈਂ ਤੁਹਾਡੀ ਬਹੁਤ ਸੇਵਾ ਕੀਤੀ ਸੀ। ਸਿਰਫ ਮੈਨੂੰ ਇੱਕ ਹੀ ਮਲਾਲ ਸੀ ਕਿ ਮੈਂ ਤੁਹਾਡੀ ਖੁਸ਼ੀ ਦੇ ਲਈ ਇੱਕ ਔਲਾਦ ਨੂੰ ਜਨਮ ਨਾ ਦੇ ਸਕੀ, ਪਰ ਇਸ ਜਨਮ 'ਚ ਫਿਰ ਅਸੀਂ ਪਤੀ ਪਤਨੀ ਦੇ ਰੂਪ ਵਿੱਚ ਮਿਲੇ ਹਾਂ, ਕਿਉਂਕਿ ਸਾਡਾ ਸੱਚਾ ਪਿਆਰ ਸੀ, ਇਸ ਲਈ ਅਸੀਂ ਦੋਨੋਂ ਇੱਕ ਹੋ ਕੇ ਮਿਲੇ ਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਇਸ ਜਨਮ 'ਚ ਈਸ਼ਵਰ ਸਾਡੀ ਜ਼ਰੂਰ ਸੁਣੇਗਾ ਤੇ ਤੁਹਾਨੂੰ ਔਲਾਦ ਦਾ ਸੁੱਖ ਜ਼ਰੂਰ ਮਿਲੇਗਾ। ਫਿਰ ਸਮਾਂ ਹੌਲੀ-ਹੌਲੀ ਗੁਜ਼ਰਦਾ ਗਿਆ ਤੇ ਪਿਛਲੇ ਜਨਮ ਦੇ ਜੋ ਵੀ ਅਧੂਰੇ ਕੰਮ ਸੀ ਉਹ ਇਸ ਜਨਮ ਵਿੱਚ ਪੂਰੇ ਹੋ ਜਾਂਦੇ ਹਨ। ਤੇ ਫਿਰ ਉਹ ਰਾਜਕੁਮਾਰੀ ਗਰਭ ਧਾਰਨ ਕਰਦੀ ਹੈ ਤੇ ਸਮਾਂ ਆਉਣ ਤੇ ਇੱਕ ਸੋਹਣੇ ਪੁੱਤ ਨੂੰ ਜਨਮ ਦਿੰਦੀ ਹੈ। ਇਸ ਤਰ੍ਹਾਂ ਇੱਕ ਪਤਨੀ ਅਗਲੇ ਜਨਮ 'ਚ ਆ ਕੇ ਆਪਣੇ ਪਤੀ ਨੂੰ ਵੀ ਪ੍ਰਾਪਤ ਕਰਦੀ ਹੈ ਤੇ ਪਤੀ ਦੀ ਖੁਸ਼ੀ ਲਈ ਇੱਕ ਪੁੱਤ ਨੂੰ ਵੀ ਜਨਮ ਦਿੰਦੀ ਹੈ। ਇਸ ਕਥਾ ਤੋਂ ਗਿਆਨ ਦੀ ਗੱਲ ਇਹ ਮਿਲੀ ਕਿ ਜੇਕਰ ਔਰਤ ਮਰਦ ਆਪਸ 'ਚ ਸੱਚਾ ਪਿਆਰ ਕਰਦੇ ਹਨ ਤੇ ਆਪਸ 'ਚ ਥੋੜ੍ਹਾ ਜਿਹਾ ਵੀ ਮਨ ਮੁਟਾਵ ਨਹੀਂ ਹੁੰਦਾ, ਤਾਂ ਇਹੋ ਜਿਹੇ ਪਤੀ ਪਤਨੀ ਦਾ ਰਿਸ਼ਤਾ ਜਨਮਾਂ ਜਨਮਾਂ ਦਾ ਹੁੰਦਾ ਹੈ। ਉੱਥੇ ਜੇਕਰ ਔਰਤ ਮਰਦ ਨੂੰ ਧੋਖਾ ਦਿੰਦੀ ਹੈ ਤਾਂ ਉਸ ਨੂੰ ਵੀ ਧੋਖਾ ਮਿਲਦਾ ਹੈ ਤੇ ਜੇਕਰ ਮਰਦ ਔਰਤ ਨੂੰ ਧੋਖਾ ਦਿੰਦਾ ਹੈ ਤਾਂ ਮਰਦ ਨੂੰ ਵੀ ਧੋਖਾ ਮਿਲਦਾ ਹੈ। ਦੋਸਤੋ, ਪਤੀ ਪਤਨੀ ਦਾ ਰਿਸ਼ਤਾ ਅਟੁੱਟ ਵਿਸ਼ਵਾਸ ਦਾ ਹੁੰਦਾ ਹੈ, ਇਸ ਲਈ ਇੱਕ ਦੂਜੇ ਤੇ ਵਿਸ਼ਵਾਸ ਬਣਾ ਕੇ ਰੱਖਣਾ ਚਾਹੀਦਾ ਹੈ ਤੇ ਜੋ ਔਰਤ ਮਰਦ ਵਿਸ਼ਵਾਸ ਦੀ ਡੋਰ ਮਜ਼ਬੂਤ ਰੱਖਦੇ ਹਨ ਉਹ ਹਰ ਜਨਮ 'ਚ ਪਤੀ ਪਤਨੀ ਦੇ ਰੂਪ ਵਿੱਚ ਮਿਲਦੇ ਹਨ ਤੇ ਉਹਨਾਂ ਦੀਆਂ ਪਿਛਲੇ ਜਨਮ ਦੀਆਂ ਅਧੂਰੀਆਂ ਰਹੀਆਂ ਇੱਛਾਵਾਂ ਅਗਲੇ ਜਨਮ ਵਿੱਚ ਪੂਰੀਆਂ ਜ਼ਰੂਰ ਹੁੰਦੀਆਂ ਹਨ। ਜਿਸ ਤਰ੍ਹਾਂ ਰਾਜਕੁਮਾਰੀ ਨੂੰ ਆਪਣੇ ਅਗਲੇ ਜਨਮ 'ਚ ਉਹੀ ਰਾਜਕੁਮਾਰ ਪਤੀ ਦੇ ਰੂਪ ਵਿੱਚ ਮਿਲਿਆ ਤੇ ਉਸ ਦੀਆਂ ਅਧੂਰੀਆਂ ਇੱਛਾਵਾਂ ਜੋ ਔਲਾਦ ਦੀ ਪ੍ਰਾਪਤੀ ਸੀ, ਫਿਰ ਉਸ ਨੂੰ ਅਗਲੇ ਜਨਮ 'ਚ ਔਲਾਦ ਦਾ ਸੁੱਖ ਵੀ ਮਿਲਿਆ।
ਹੁਣ ਇਸ ਕਹਾਣੀ ਤੋਂ ਦੂਜੀ ਗਿਆਨ ਦੀ ਗੱਲ ਇਹ ਪ੍ਰਾਪਤ ਹੋਈ ਕਿ ਕਿਸਮਤ 'ਚ ਜੋ ਨਹੀਂ ਹੁੰਦਾ ਉਹ ਕਦੇ ਨਹੀਂ ਮਿਲਦਾ, ਕਿਉਂਕਿ ਜਾਦੂਗਰਨੀ ਦੀ ਧੀ ਦਾ ਚਰਿੱਤਰ ਠੀਕ ਨਹੀਂ ਸੀ। ਉਹ ਆਪਣੀ ਜਾਦੂਈ ਸ਼ਕਤੀ ਦੇ ਦਮ ਤੇ ਰਾਜਕੁਮਾਰ ਨੂੰ ਹਾਸਲ ਕਰਨਾ ਚਾਹੁੰਦੀ ਸੀ, ਜੋ ਕਿ ਰਾਜਕੁਮਾਰ ਉਸ ਦੀ ਕਿਸਮਤ ਵਿੱਚ ਨਹੀਂ ਸੀ। ਇਸ ਲਈ ਉਹ ਉਸ ਰਾਜਕੁਮਾਰ ਨੂੰ ਹਾਸਲ ਨਾ ਕਰ ਸਕੀ, ਕਿਉਂਕਿ ਜੋ ਕਿਸਮਤ 'ਚ ਨਹੀਂ ਹੁੰਦਾ ਉਹ ਕਦੇ ਨਹੀਂ ਮਿਲਦਾ। ਰਾਜਕੁਮਾਰ ਸਿਰਫ ਉਸ ਰਾਜਕੁਮਾਰੀ ਦੀ ਕਿਸਮਤ ਵਿੱਚ ਸੀ। ਇਸ ਲਈ ਇੰਨੀਆਂ ਮੁਸ਼ਕਲਾਂ ਝੱਲਣ ਤੋਂ ਬਾਅਦ ਵੀ ਉਸ ਰਾਜਕੁਮਾਰੀ ਨੂੰ ਆਪਣੇ ਪਿਛਲੇ ਜਨਮ ਦਾ ਪਤੀ ਰਾਜਕੁਮਾਰ ਇਸ ਜਨਮ ਵਿੱਚ ਵੀ ਉਹੀ ਰਾਜਕੁਮਾਰ ਪਤੀ ਦੇ ਰੂਪ ਵਿੱਚ ਮਿਲਿਆ। ਹੁਣ ਲੂੰਬੜ ਦੱਸਦਾ ਹੈ ਕਿ ਹੁਣ ਭਗਵਾਨ ਸ਼ਿਵ ਕਹਿੰਦੇ ਹਨ, ਹੇ ਪਾਰਵਤੀ, ਪਤੀ ਪਤਨੀ ਦਾ ਰਿਸ਼ਤਾ ਜਨਮਾਂ ਜਨਮਾਂ ਦਾ ਹੁੰਦਾ ਹੈ। ਇਸ ਲਈ ਇਸ ਰਿਸ਼ਤੇ 'ਚ ਹਰ ਪਤੀ ਪਤਨੀ ਨੂੰ ਵਿਸ਼ਵਾਸ ਬਣਾ ਕੇ ਰੱਖਣਾ ਚਾਹੀਦਾ ਹੈ। ਪੂਰੀ ਤਰ੍ਹਾਂ ਇੱਕ ਦੂਜੇ ਦੇ ਪ੍ਰਤੀ ਚਰਿੱਤਰਵਾਨ ਰਹਿਣਾ ਚਾਹੀਦਾ ਹੈ ਤੇ ਜੋ ਚੀਜ਼ ਕਿਸਮਤ 'ਚ ਨਹੀਂ ਹੁੰਦੀ, ਚਾਹੇ ਕਿੰਨੀ ਵੀ ਕੋਸ਼ਿਸ਼ ਕਰ ਲਓ, ਉਹ ਨਹੀਂ ਮਿਲ ਸਕਦੀ। ਇਸ ਲਈ ਗਲਤ ਰਾਸਤਾ ਅਪਣਾ ਕੇ ਕਦੇ ਵੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ, ਨਹੀਂ ਤਾਂ ਇਸ ਦੇ ਗਲਤ ਨਤੀਜੇ ਭੁਗਤਣੇ ਪੈ ਸਕਦੇ ਹਨ। ਜਿਵੇਂ ਕਿ ਉਸ ਜਾਦੂਗਰਨੀ ਦੀ ਧੀ ਨੂੰ ਹਮੇਸ਼ਾ ਲਈ ਰਾਜਾ ਦੀ ਕੈਦ ਵਿੱਚ ਪਾ ਦਿੱਤਾ ਗਿਆ ਤੇ ਉਸ ਦਾ ਸਾਰਾ ਜੀਵਨ ਉਸ ਕੈਦ ਵਿੱਚ ਗੁਜ਼ਰ ਗਿਆ। ਫਿਰ ਲੂੰਬੜ ਕਹਿੰਦਾ ਹੈ ਕਿ ਤੈਨੂੰ ਤੇਰੇ ਇਸ ਪ੍ਰਸ਼ਨ ਦਾ ਜਵਾਬ ਮਿਲ ਗਿਆ ਹੋਵੇਗਾ। ਤਾਂ ਲੂੰਬੜੀ ਕਹਿੰਦੀ ਹੈ ਕਿ ਹਾਂ ਸੁਆਮੀ, ਮੈਨੂੰ ਮੇਰੇ ਸਾਰੇ ਸਵਾਲਾਂ ਦੇ ਜਵਾਬ ਮਿਲ ਗਏ ਹਨ ਤੇ ਮੈਨੂੰ ਇਸ ਕਥਾ ਨੂੰ ਸੁਣ ਕੇ ਬਹੁਤ ਹੀ ਸੰਤੁਸ਼ਟੀ ਹੋਈ ਹੈ। ਦੋਸਤੋ, ਜੇਕਰ ਤੁਹਾਨੂੰ ਵੀ ਸਾਡੀ ਅੱਜ ਦੀ ਕਹਾਣੀ ਪਸੰਦ ਆਈ ਤਾਂ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰਨਾ ਤੇ ਕਮੈਂਟ ਬਾਕਸ ਵਿੱਚ ਜੈ ਮਹਾਦੇਵ ਜ਼ਰੂਰ ਲਿਖਣਾ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਅਗਲੀ ਕਹਾਣੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।